ਸਾਰੰਗ ਰਾਗ ਦੇ ਵਿੱਚ ਬਾਬਾ ਕਬੀਰ ਜੀ ਫਰਮਾਉਣਾ ਕਰਦੇ ਨੇ, ਮਨ ਦਸ ਨਾਜ ਟਕਾ ਚਰ ਗਾਂਠੀ ਐਂਡੋ ਟੇਢੋ ਜਾਤ। ਇਸ ਸ਼ਬਦ ਦੇ ਵਿੱਚ ਬਾਬਾ ਜੀ ਸਮਝਾਉਣਾ ਚਾਹੁੰਦੇ ਨੇ ਕਿ ਅੱਜ ਦੇ ਟਾਈਮ ਬਹੁਤਾਤ ਗਿਣਤੀ ਦੇ ਵਿੱਚ ਮਨੁੱਖਤਾ ਦੀ ਹਾਲਤ ਇਹ ਹੈ ਕਿ ਚਾਰ ਪੈਸੇ ਕੋਲ ਆ ਜਾਣ, ਆਰਥਿਕ ਲੈਵਲ ਤਕੜਾ ਹੋ ਜਾਵੇ ਜਾਂ ਉੱਚੀ ਪਦਵੀ ਕੋਈ ਸ਼ੋਹਰਤ ਆ ਜਾਵੇ ਤਾਂ ਆਮ ਲੋਕ ਕੀੜੇ ਮਕੌੜੇ ਦਿਸਣ ਲੱਗ ਜਾਂਦੇ ਨੇ। ਪਰ ਅਮੀਰ ਬੰਦਾ ਉਹ ਹੈ, ਆਰਥਿਕ ਲੈਵਲ ਵੀ ਚੰਗਾ ਹੋਵੇ, ਪਦਵੀ ਵੀ ਉੱਚੀ ਹੋਵੇ, ਪਰ ਮਾਨਸਿਕ ਲੈਵਲ ਸਥਿਰ ਹੋਵੇ ਬੰਦੇ ਦਾ, ਆਮ ਬੰਦਿਆਂ ਨਾਲ ਬੰਦਿਆਂ ਵਾਲਾ ਵਿਹਾਰ ਕਰੇ, ਜਾਤੀਵਾਦ ਅਮੀਰ ਗਰੀਬ ਦੇ ਵਿਤਕਰੇ ਨੂੰ ਪਾਛੇ ਛੱਡ ਕੇ ਇੱਕ ਧਰਮੀ ਹੋਣ ਦਾ ਪ੍ਰਮਾਣ ਦੇਵੇ, ਉਹੀ ਮਨੁੱਖ ਅਮੀਰ ਹੈ। ਨਹੀਂ ਤਾਂ ਕੁਛ ਵੀ ਕਰ ਲਾ ਬੰਦਿਆ, ਹਾਲਤ ਅਮੀਰ ਤੇ ਗਰੀਬ ਦੀ ਇੱਕੋ ਹੋਣੀ ਹੈ। ਰਾਣਾ ਰਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਬਾਰੀ ਆਪੋ ਆਪਣੀ ਕੋਈ ਨਾ ਬੰਨੇ ਤੀਰ। ਸਰੀਰ ਨੂੰ ਸਮੇਟਣ ਦੇ ਆਪਣੇ ਆਪਣੇ ਅਲੱਗ-ਅਲੱਗ ਧਰਮਾਂ ਦੇ ਵਿਹਾਰ ਨੇ, ਪਰ ਆਖਰ ਦੇ ਵਿੱਚ ਮੌਤ ਹੈ ਜਿਹੜੀ, ਉਹ ਕਿਸੇ ਨੂੰ ਕਿਸੇ ਹਿਸਾਬ ਨਾਲ ਸਰੀਰ ਨੂੰ ਸਮੇਟਤਾ, ਕਿਸੇ ਨੂੰ ਕਿਸੇ ਹਿਸਾਬ ਨਾਲ। ਮੌਤ ਅਟੱਲ ਸੱਚਾਈ ਹੈ। ਜੇ ਜ਼ਿੰਦਗੀ ਚੰਗੀ ਜਿਉਣੀ ਚਾਹੁੰਦਾ ਤਾਂ ਆਪਣੇ ਬੱਚਿਆਂ ਨੂੰ ਚੰਗਾ ਇਨਸਾਨ ਬਣਾਉਣ ਦੇ ਗੁਣ ਸਿਖਾਓ, ਨਾ ਕਿ ਅਮੀਰ ਹੋਣ ਦੇ, ਕਿਉਂਕਿ ਅਮੀਰੀ ਨਾਲ ਸਹੂਲਤਾਂ ਖਰੀਦੀਆਂ ਜਾ ਸਕਦੀਆਂ ਨੇ, ਪਰ ਸਹੂਲਤਾਂ ਨਾਲ ਸੁੱਖ ਨਹੀਂ ਆ ਸਕਦੇ। ਸੁੱਖ ਤਾਂ ਬੰਦਿਆ ਤੇਰਾ ਮਾਨਸਿਕ ਲੈਵਲ, ਤੇਰੀ ਅੰਦਰ ਦੀ ਅਵਸਥਾ ਜੇ ਉੱਚੀ ਆ ਤਾਂ ਸੁਖੀ ਹੈ, ਨਹੀਂ ਸੁਖੀ ਨਹੀਂ ਹੋ ਸਕਦਾ।
ਜੈਸੇ ਤਰਵਰ ਪੰਖ।